ਕੱਲ੍ਹ ਨੂੰ ਮੈਂ ਜਾ ਕੇ ਦੱਸ ਰਿਹਾ ਉਹਨੂੰ, ਸਾਡੇ ਹੋਮ ਮਿਨਿਸਟਰ ਨੂੰ, ਕਿ ਅਸੀਂ ਫੁੱਟਬਾਲ ਨੂੰ ਨਹੀਂ ਅਸੀਂ ਖਾਲੀ ਹੋਣ ਦਿੰਦੇ, ਪਰ ਘੱਟੋ ਘੱਟ ਸਾਡੇ ਵੱਲ ਤਾਂ ਮਿਹਰ ਦੀ ਨਜ਼ਰ ਕਰ ਦਿਆ ਕਰੋ। ਜਿੱਥੇ ਵੋਟਾਂ ਪੈਂਦੀਆਂ ਉੱਥੇ ਜਾ ਕੇ ਤੁਸੀਂ ਹਜ਼ਾਰਾਂ ਕਰੋੜ, ਇੰਨੇ ਹਜ਼ਾਰ ਕਰੋੜ, ਇੰਨੇ ਹਜ਼ਾਰ ਕਰੋੜ, ਸਾਨੂੰ 1600 ਕਰੋੜ ਦੇ ਕੇ ਉਹਦੇ ਚ ਵੀ ਕਹੀ ਜਾਂਦੇ ਹੋ ਇੱਧਰੋਂ ਲੈ ਲਓ, ਇੱਧਰੋਂ ਲੈ ਲਓ, ਆਹ ਵੀ ਤੁਹਾਡਾ ਬਣ ਗਿਆ, ਆਹ 1600 ਕਰੋੜ ਪੂਰਾ ਕਰ ਦਿੰਦੇ। ਇੱਧਰੋਂ ਇੱਧਰੋਂ ਉੱਧਰੋਂ ਜਿਹੜੇ ਸਕੀਮਾਂ ਦੇ ਪੈਸੇ ਵੈਸੇ ਵੀ ਆਉਣੇ ਸੀ ਜੇ ਹੜ੍ਹ ਨਾ ਆਉਂਦੇ, ਤਾਂ ਬੀਜੇਪੀ ਕੀ ਕਰ ਰਹੀ ਹੈ ਕਿ ਉਹਨਾਂ ਪੈਸਿਆਂ ਨੂੰ 1600 ਕਰੋੜ ਚੋਂ ਕੱਟ ਲੂਗੀ। ਹੱਦ ਹੈ। ਉੱਥੇ ਬਿਹਾਰ 'ਚ ਲਓ ਜੀ ਲੁਟਾ ਦਾਂ, ਕਿੰਨੇ ਪੈਸੇ ਚਾਹੀਦੇ ਆ, ਦੇ ਦੇ। ਲਓ ਜੀ, ਮਤਲਬ ਜਿੱਥੇ ਚਾਹੀਦੇ ਆ ਉੱਥੇ ਦੇ ਦਿਓ ਜੀ, ਨਹੀਂ ਦੇਣਾ। ਇੱਥੇ ਨਕਲੀ ਵਿਧਾਨ ਸਭਾ ਲਾ ਲਈ ਆਪਦੀ। ਛੋਟੇ ਹੁੰਦੇ ਚੋਰ ਸਿਪਾਹੀ ਖੇਡਦੇ ਹੁੰਦੇ ਸੀ ਵੀ ਤੂੰ ਚੋਰ ਆ ਮੈਂ ਸਿਪਾਹੀ ਆ, ਤੇ ਬਣਦੇ ਥੋੜੀ ਹੁੰਦੇ ਆ ਉਹ ਵੱਡੇ ਹੋ ਕੇ ਵੀ ਜਿਹੜਾ ਚੋਰ ਬਣਦਾ ਚੋਰ ਬਣੂਗਾ, ਸਿਪਾਹੀ ਬਣੂ ਸਿਪਾਹੀ ਬਣੂਗਾ। ਹੈਂ, ਉਹੀ ਖੇਡੀ ਜਾਂਦੇ ਨੇ, ਸੁਪਨਿਆਂ ਦੀ ਦੁਨੀਆ 'ਚ ਫਿਰਦੇ ਨੇ। ਕਰ ਲਓ, ਕੱਢ ਲਓ ਪੜਾਸਾਂ, ਕੋਈ ਗੱਲ ਨਹੀਂ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਜਿੰਨਾ ਵੀ ਲੇਟੈਸਟ ਟੈਕਨੋਲੋਜੀ ਆ ਉਹ ਵੀ ਵਰਤਾਂਗੇ। ਸਾਡੇ ਸਾਰੇ ਅਧਿਕਾਰੀ ਲੱਗੇ ਹੋਏ ਨੇ, ਸਾਡੇ ਸਾਰੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ ਲੱਗੇ ਹੋਏ ਨੇ, ਤੇ ਮੰਡੀਆਂ ਝੋਨਾ ਵੀ ਆ ਚੁੱਕਿਆ, ਉਹ ਵੀ ਸਮੂਥਲੀ ਅਸੀਂ ਚੱਕ ਰਹੇ ਹਾਂ। ਇਸ ਤੋਂ ਬਾਅਦ ਨਾਲ ਨਾਲ ਜਿਹੜਾ ਡੀਸਿਲਟਿੰਗ ਦਾ ਕੰਮ ਵੀ ਟਰੈਕਟਰਾਂ ਦਾ ਬਹੁਤ ਵੱਡੇ ਪੱਧਰ ਤੇ ਚੱਲ ਰਿਹਾ ਹੈ, ਤਾਂ ਕਿ ਕਣਕ ਜਿਹੜੀ ਹੈ ਉਹਨੂੰ ਬੀਜਣ ਵਾਸਤੇ ਜ਼ਮੀਨ ਜਿਹੜੀ ਹੈ ਉਹ ਤਿਆਰ ਹੋ ਜੇ। ਤੇ ਬਾਕੀ 37 ਸਾਲਾਂ ਬਾਅਦ 88 ਨੂੰ ਆਪਾਂ ਵੱਡੇ ਮੰਨਦੇ ਸੀਗੇ, ਪਰ 88 ਤੋਂ ਵੀ ਉੱਪਰ ਚਲੇ ਗਏ ਜੀ ਕੰਮ। ਤੇ ਮੈਨੂੰ ਬੜੀ ਖੁਸ਼ੀ ਹੋਈ ਕੱਲ ਬਾਜਵਾ ਸਾਹਿਬ ਦੇ ਇਲਾਕੇ 'ਚ ਗਏ, ਖੱਡਾਂ ਖੁੱਡਾਂ ਚੈੱਕ ਕੀਤੀਆਂ ਹੋਣੀਆਂ, ਪਤਾ ਲੱਗਿਆ ਹੋਣਾ ਵੀ ਕਿਹੜੇ ਕਿਹੜੇ ਖੱਡਾਂ ਨੇ, ਕਿਉਂਕਿ ਮੈਂ ਉਸ ਦਿਨ ਦੱਸਤਾ ਸੀ ਆਹ ਖੱਡਾਂ ਆਪਣੇ ਗੁਰਦਾਸਪੁਰ 'ਚ ਹੀ ਪੈਂਦੀਆਂ ਨੇ। ਚਲੋ ਕੋਈ ਗੱਲ ਨਹੀਂ, ਕਈ ਵਾਰੀ ਕਈ ਚੀਜ਼ਾਂ ਥਾਮਸ ਐਡੀਸਨ ਵਾਂਗੂ ਬਾਅਦ 'ਚ ਪਤਾ ਲੱਗਦੀਆਂ, 65 ਸਾਲ ਤੋਂ ਉੱਪਰ, 70 ਤੋਂ ਉੱਪਰ। ਨਹੀਂ ਉਦੋਂ ਪਤਾ ਲੱਗਿਆ, ਰੌਂਚ ਸੀਗੇ ਉਦੋਂ ਵੀ ਪਾਵਰ ਦਾ, ਸੱਤਾ ਦਾ ਆਨੰਦ ਮਾਣ ਰਹੇ ਸੀ, ਕੋਈ ਐਸੀ ਗੱਲ ਨਹੀਂ। ਸੋ ਪਰ ਕਦੇ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਜੋ ਅਸੀਂ ਇਸ ਪਹਿਲੇ ਸਾਲ ਤੋਂ ਸ਼ੁਰੂ ਕੀਤਾ ਸੀਗਾ, ਚਾਹੇ ਉਹ ਐਸਐਸਐਫ ਹੈ, ਸੜਕਾਂ ਤੇ ਜਿਹੜੀ ਪੁਲਿਸ ਹੈ, 48% ਮੌਤਾਂ ਘਟ ਗਈਆਂ। ਇਹ ਮੈਂ ਨਹੀਂ ਬੋਲ ਰਿਹਾ, ਰਾਜ ਸਭਾ 'ਚ ਇੱਕ ਸਵਾਲ ਦੇ ਜਵਾਬ ਦੇ ਵਿੱਚ ਨਿਤਿਨ ਗਡਕਰੀ ਜੀ ਨੇ ਦੱਸਿਆ ਕਿ ਪੰਜਾਬ ਤੋਂ ਸਿੱਖੋ ਕਿ ਕਿਵੇਂ ਜਿਹੜਾ ਫਸਟ ਏਡ ਦਾ ਸਮਾਨ 6 ਮਿੰਟ 20 ਸਕਿੰਟ ਉਹਨਾਂ ਦੀ ਕਾਲਿੰਗ ਟਾਈਮ ਹੈ ਜੀ, 6 ਮਿੰਟ 20 ਸਕਿੰਟ ਚ ਆ ਜਾਂਦੇ ਉੱਥੇ ਉਹ।
ਫਿਰ ਟੇਲਾਂ ਤੱਕ ਪਾਣੀ ਪਹੁੰਚਾਇਆ। ਕੋਈ ਗੱਲ ਨਹੀਂ, ਤਾਂ ਪਾਣੀ ਜਿਹੜਾ ਕੁਦਰਤੀ ਆਫਤ ਹੈ, excess of everything is bad, ਪਰ ਪਾਣੀ ਤਾਂ ਚਾਹੀਦਾ ਹੋਊਗਾ ਨਾ ਸਾਨੂੰ। ਉਹ ਤਾਂ ਨਹਿਰਾਂ ਦੇ ਨਾਲ ਪੂਰਾ ਹੋਊਗਾ ਨਾ, ਉਹ ਕੱਸੀਆਂ ਨਾਲ ਹੀ ਪੂਰਾ ਹੋਊਗਾ ਨਾ, ਰਜਵਾਹਿਆਂ ਨਾਲ ਹੀ ਪੂਰਾ ਹੋਊਗਾ ਨਾ। ਪੁੱਛ ਲਓ ਅਬੋਹਰ ਵਾਲੇ ਬੈਠੇ, ਕਦੇ ਜ਼ਿੰਦਗੀ 'ਚ ਪਾਣੀ ਨਹੀਂ ਗਿਆ। ਗੰਗਾ ਨਗਰ ਪਾਣੀ ਮਿਲ ਜਾਂਦਾ ਸੀ, ਅਬੋਹਰ ਨਹੀਂ ਮਿਲਦਾ ਸੀ, ਕਿਉਂਕਿ ਉਹਨਾਂ ਨੂੰ ਨਹਿਰ ਜਾਂਦੀ ਹੈ, ਉਹ ਉੱਥੋਂ ਕੱਢ ਲੈਂਦੇ ਸੀ। ਟੇਲਾਂ ਤੱਕ ਪਾਣੀ ਪਹੁੰਚਾਤਾ। 40-40 ਸਾਲ ਬਾਅਦ ਲੋਕ ਕਹਿੰਦੇ ਪਾਣੀ ਦੇਖਿਆ, ਲੱਡੂ ਵੰਡ ਰਹੇ ਲੋਕ। 16 ਟੋਲ ਪਲਾਜ਼ੇ ਬੰਦ ਕੀਤੇ, 64 ਲੱਖ ਰੁਪਏ ਇੱਕ ਦਿਨ ਦਾ ਬਚ ਰਿਹਾ। ਇਕੱਲੇ ਪੰਜਾਬੀਆਂ ਦਾ ਨਹੀਂ, ਜਿਹੜੇ ਕੋਈ ਇੱਧਰੋਂ ਆਪਣਾ ਧਾਰਮਿਕ ਟੂਰਿਜ਼ਮ ਬਹੁਤ ਹੈ, ਪਹਾੜਾਂ ਦੇ ਵਿੱਚ, ਮੰਦਰਾਂ ਦੇ ਵਿੱਚ ਮੱਥਾ ਟੇਕਣ ਜਾਂਦੇ ਨੇ, ਕੋਈ ਜਿਹੜੇ ਨੇ ਦਰਬਾਰ ਸਾਹਿਬ ਮੱਥਾ ਟੇਕਣ ਆਉਂਦੇ ਨੇ, ਕੋਈ ਨਾਨ ਪੰਜਾਬੀ ਬਹੁਤ ਆਉਂਦੇ, ਉਹ ਵੀ ਉਹਨਾਂ ਦਾ ਵੀ ਪੈਸਾ ਬਚਦਾ ਜੀ। ਜਦੋਂ ਉਹ ਖਤਮ ਹੀ ਹੋ ਗਏ ਤੇ ਫਿਰ 400 ਦਿਨ ਕਾਹਦੇ ਦੇਈਏ ਜੀ? ਉਦੋਂ ਪਹਿਲਾਂ ਕਹਿੰਦੇ 200 ਦਿਨ ਦੇਤੇ ਸੀ ਸਾਨੂੰ, ਉਹ 200 ਦਿਨ ਪਹਿਲਾਂ ਵਧਾ ਦਿੱਤੇ ਗਏ, ਕੀ ਕਰੀਏ ਅਸੀਂ? ਪੰਜਾਬੀਆਂ ਦੀ ਜੇਬ ਚੋਂ ਅਸੀਂ ਜਿਹੜਾ ਇਸ ਤਰ੍ਹਾਂ ਦੀ ਲੁੱਟ ਜਿਹੜੀ ਹੈ, ਜਾਂ ਪੰਜਾਬੀਆਂ ਦੀ ਜੇਬ ਚੋਂ ਜਿਹੜਾ ਇਸ ਤਰ੍ਹਾਂ ਦਾ ਡਾਕਾ ਜਿਹੜਾ ਉਹ ਨਹੀਂ ਪੈਣ ਦੇਵਾਂਗੇ ਕਦੇ। ਬਾਕੀ ਜਿੰਨਾ ਵੀ ਤੁਹਾਡੇ ਸੁਝਾਅ ਆਏ ਨੇ, ਅਸੀਂ ਤਨਦੇਹੀ ਨਾਲ ਸੱਚੇ ਦਿਲੋਂ ਉਹਨੂੰ ਪੂਰੇ ਕਰਾਂਗੇ। ਕੋਈ ਪਤਾ ਨਹੀਂ ਕਿਹੜਾ ਸੁਝਾਅ ਜਿਹੜਾ ਉਹ ਕਿੰਨੇ ਲੋਕਾਂ ਦੀ ਜ਼ਿੰਦਗੀ ਬਦਲ ਦੇ। ਤੁਸੀਂ ਉਹ ਰਹਿ ਗਏ ਬਸ ਆਹੀ 16 17, ਬਾਕੀ ਤਾਂ ਆਉਂਦੇ ਨਹੀਂ, ਉਹ ਤਾਂ ਆਉਂਦੇ ਨਹੀਂ, ਤੇ ਕਿਉਂਕਿ ਉਹ ਇੰਨੇ ਕੁ ਜ਼ਿਆਦਾ ਗੁਨਾਹ ਕਰ ਬੈਠੇ ਕਿ ਸਾਹਮਣਾ ਨਹੀਂ ਕਰ ਸਕਦੇ। ਪੰਜਾਬ ਨਾਲ ਏਡੇ ਵੱਡੇ ਧੋਖੇ ਕਰ ਬੈਠੇ ਕਿ ਸਾਹਮਣੇ ਨਹੀਂ ਕਰ ਸਕਦੇ, ਚਾਹੇ ਉਹ ਨਾਭੇ ਵਾਲਿਆਂ ਦੇ ਰਿਸ਼ਤੇਦਾਰ ਨੇ, ਚਾਹੇ ਉਹ ਬੀਜੇਪੀ ਵਾਲੇ ਨੇ, ਕਿਹੜੇ ਮੂੰਹ ਲੈ ਕੇ ਆਉਣਗੇ ਇੱਥੇ ਜੀ? ਸਾਰੇ ਹਿਸਾਬ ਮੰਗਾਂਗੇ ਆਪਾਂ। ਸੋ ਅਸੀਂ ਸਾਥ ਦੇ ਰਹੇ ਹਾਂ ਦੇਸ਼ ਵਾਸਤੇ, ਸੰਵਿਧਾਨ ਨੂੰ ਬਚਾਉਣ ਵਾਸਤੇ ਸਾਥ ਦੇ ਰਹੇ। ਦੇਸ਼ ਰਹੂਗਾ ਤਾਂ ਪਾਰਟੀਆਂ ਰਹਿਣਗੀਆਂ, ਦੇਸ਼ ਹੀ ਨਾ ਰਿਹਾ ਜੀ, ਪਾਰਟੀਆਂ ਦੇ ਕੀ ਕਰਾਂਗੇ? ਮੈਂ ਉਸ ਦਿਨ ਵੀ ਕਿਹਾ ਸੀ, ਡੈਮੋਕ੍ਰੇਸੀ ਬੜੇ ਗੰਭੀਰ ਖਤਰੇ 'ਚ ਹੈ। ਕਿਵੇਂ ਜਿਹੜਾ ਜਗ੍ਹਾ ਜਗ੍ਹਾ ਤੇ ਹੁਣ ਪ੍ਰਦਰਸ਼ਨ ਹੋਣ ਲੱਗੇ ਨੇ, ਉਹ ਕੀ ਹੈ ਜੀ? ਉੱਤਰਾਖੰਡ, ਪਟਨਾ, ਲਦਾਖ, ਪਬਲਿਕ ਜਿਹੜੀ ਹੈ ਨਾ, ਖਾਸ ਤੌਰ ਤੇ ਯੂਥ, ਉਹ ਆਪਣਾ ਮੌਕਾ ਉੱਡਣ ਦਾ ਭਾਲਦਾ। ਉਹ ਕਹਿੰਦੇ ਸਾਡੇ ਖੰਭਾਂ ਨੂੰ ਕੁਤਰੋ ਨਾ, ਸਾਨੂੰ ਉਡਾਰੀਆਂ ਮਾਰ ਲੈਣ। ਸੋ ਇਸ ਕਰਕੇ ਇਹ ਹੁਣ ਖਤਮ ਕਰਨਾ ਪਊਗਾ। ਪੋਲਿਟਿਕਸ ਬਦਲ ਰਹੀ ਹੈ, ਵੋਟਰ ਦਾ ਮੂਡ ਬਦਲ ਰਿਹਾ ਹੈ, ਠੀਕ ਹੈ, ਆਪਾਂ ਨੂੰ ਰਾਜਨੀਤੀ 'ਚ ਵੋਟਾਂ ਦਾ ਵੀ ਉਹ ਰੱਖਣਾ, ਪਰ ਘੱਟੋ ਘੱਟ ਇਸ ਤਰ੍ਹਾਂ ਦਾ ਰੱਖੋ ਕਿ ਆਪਾਂ ਇਕੱਲੇ ਵੋਟਾਂ ਤੇ ਸੈਂਟਰਿਕ ਨਾ ਹੋ ਜਾਈਏ ਨਾ, ਬਸ ਵੋਟਾਂ ਹੀ ਵੋਟਾਂ। ਵੋਟਾਂ ਤੋਂ ਬਿਨਾਂ ਵੀ ਬਹੁਤ ਕੰਮ ਨੇ। ਮੈਨੂੰ ਗਾਲਾਂ ਦੇਣੀਆਂ ਨੇ, ਬੜਾ ਟਾਈਮ ਮਿਲੂਗਾ ਤੁਹਾਨੂੰ ਇਲੈਕਸ਼ਨਾਂ ਵੇਲੇ, ਜਿੰਨੀਆਂ ਮਰਜ਼ੀ ਗਾਲਾਂ ਕੱਢ ਲਿਓ, ਆਹ ਨਹੀਂ ਕੀਤਾ, ਉਹ ਨਹੀਂ ਕੀਤਾ, ਆਹ ਨਹੀਂ ਕੀਤਾ। ਉਹ ਤਾਂ ਇੱਥੋਂ ਤੱਕ ਕਹਿ ਜਾਂਦੇ ਹੋ ਕਿ ਜਦੋਂ ਇਹਨਾਂ ਜੋਕਾਂ ਤੋਂ ਸਾਡਾ ਖਹਿੜਾ ਛੁੱਟੂਗਾ, ਉਦੋਂ ਬਾਅਦ ਫਿਰ ਪਤਾ ਨਹੀਂ ਜੋਕਾਂ ਪਤਾ ਨਹੀਂ ਕਿਹਨੂੰ ਕਹੀ ਜਾਂਦੇ ਆ, ਹਨਾ। ਸਾਨੂੰ ਤਾਂ ਜੋਕਾਂ ਹੀ ਦੱਸਦੇ ਆ, ਜੋਕਾਂ, ਮਟੀਰੀਅਲ, ਜਮੂਰੇ, ਇਹੋ ਜਿਹੇ ਲਫ਼ਜ਼ ਸਾਡੇ ਲਈ ਵਰਤੇ ਜਾ ਰਹੇ ਨੇ। ਪਬਲਿਕ ਇਹ ਸਾਰਾ ਦੇਖਦੀ ਹੈ, ਕਿਉਂਕਿ ਇਹ ਹੜਬੜਾਹਟ ਹੈ। ਦੀਵਾ ਜਦੋਂ ਬੁਝਦਾ ਹੁੰਦਾ ਨਾ, ਫ ਫ ਫ ਜ਼ਿਆਦਾ ਕਰਦਾ ਹੁੰਦਾ ਉਹ। ਸੋ ਬੁਝਣ ਵਾਲੇ ਦੀਵੇ ਨੇ, ਅਸੀਂ ਤਾਂ ਉਮੀਦਾਂ ਦੇ ਦੀਵੇ ਜਗਾਉਣ ਵਾਲੇ ਬੰਦੇ ਆ ਜੀ। ਅਸੀਂ हमारी नजर हमेशा मंजिल पे रहती है, हमारी नजर हमेशा मंजिल पे रहती है, इन आंखों ने कभी मील का पत्थर नहीं देखा। ਸਰ, ਮੀਲ ਦੇ ਪੱਥਰ ਦੇਖ ਕੇ ਸਫ਼ਰ ਪੂਰੇ ਨਹੀਂ ਹੁੰਦੇ ਵੀ ਇੰਨੇ ਕਿਲੋਮੀਟਰ ਰਹਿ ਗਿਆ। ਸਿੱਧਾ ਅਰਜਨ ਵਾਂਗੂ ਨਿਸ਼ਾਨਾ ਮੱਛੀ ਦੀ ਅੱਖ 'ਚ ਵੱਜਣਾ ਚਾਹੀਦਾ। ਔਰ ਸਾਡਾ ਨਿਸ਼ਾਨਾ ਹੈ ਪੰਜਾਬ ਨੂੰ ਨੰਬਰ 1 ਸੂਬਾ ਬਣਾਉਣਾ, ਪੰਜਾਬ ਨੂੰ ਖੁਸ਼ਹਾਲ ਬਣਾਉਣਾ, ਪੰਜਾਬ ਦੀ ਖੋਈ ਹੋਈ, ਪੰਜਾਬ ਦੀ ਫਿੱਕੀ ਪਈ ਹੋਈ ਗਲੋਰੀ ਨੂੰ ਵਾਪਸ ਲੈ ਕੇ ਆਉਣਾ। ਔਰ ਉਹਦੇ ਵਿੱਚ ਪਰਮਾਤਮਾ, ਜਦੋਂ ਸੱਚੇ ਦਿਲੋਂ ਕੋਈ ਕੰਮ ਕਰੀਏ, ਪਰਮਾਤਮਾ ਵੀ ਸਾਥ ਦਿੰਦਾ। ਤਾਂ ਉਮੀਦ ਹੈ ਕਿ ਗੁਰੂ ਮਹਾਰਾਜ ਦੀ ਕਿਰਪਾ ਨਾਲ, ਉਹਨਾਂ ਦੀ ਸਮੱਤ ਨਾਲ, ਉਹਨਾਂ ਦੇ ਬਖਸ਼ੇ ਹੋਏ ਬਲ ਨਾਲ ਅਸੀਂ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਵਾਂਗੇ। ਕੋਈ ਕੈਲੀਫੋਰਨੀਆ, ਲੰਡਨ, ਪੈਰਿਸ ਬਣਾਉਣ ਦੀ ਲੋੜ ਨਹੀਂ। ਸਾਨੂੰ ਤਾਂ ਸਾਡਾ ਪੰਜਾਬ ਹੀ ਮੁੜ ਕੇ ਆ ਜੇ, ਅਸੀਂ ਤਾਂ ਉਸੇ 'ਚ ਹੀ ਖੁਸ਼ ਰਵਾਂਗੇ। ਕਿਉਂਕਿ ਪੰਜਾਬੀ ਨੇ ਜਿਹੜੇ ਉਹ ਹਰ ਫੀਲਡ ਦੇ ਵਿੱਚ। ਮੈਂ ਗਿਆ ਸੀਗਾ ਜਲੰਧਰ, ਉੱਥੇ ਹਾਕੀ ਦਾ ਮੈਚ ਸੀਗਾ ਜੂਨੀਅਰ ਲੈਵਲ ਦਾ, ਤੇ 9 ਪਲੇਅਰ ਇਸ ਵਕਤ ਹਾਕੀ ਦੀ ਟੀਮ ਦੇ ਵਿੱਚ, 9 ਪਲੇਅਰ ਨੈਸ਼ਨਲ ਟੀਮ ਦੇ ਵਿੱਚ ਪੰਜਾਬ ਦੇ ਨੇ ਜੀ, 9। ਔਰ 1980 ਤੋਂ ਲੈ ਕੇ ਉੱਥੇ ਤਿੰਨ ਪੀੜ੍ਹੀਆਂ ਹਾਕੀ ਦੀਆਂ ਇਕੱਠੀਆਂ ਹੋਈਆਂ ਸੀ ਪ੍ਰਗਟ ਜੀ, ਠੀਕ ਹੈ ਨਾ? ਤੇ ਉਹ ਬਲਵਿੰਦਰ ਸ਼ੰਮੀ ਹੋਰੀ ਤੁਹਾਡੇ ਜਿਹੜੇ ਤੁਹਾਡੇ ਨਾਲ ਖੇਡਦੇ ਰਹੇ ਆ, ਹਨਾ, ਤੇ ਸਾਰੇ ਹਰਪ੍ਰੀਤ ਹੋਰੀ, ਸਾਰੇ ਜਿਨ੍ਹਾਂ ਨੂੰ ਅਸੀਂ ਵੀ ਦੇਖਦੇ ਰਹੇ ਹਾਂ ਛੋਟੇ ਹੁੰਦੇ, ਰੇਡੀਓ ਤੇ ਸੁਣਦੇ ਰਹੇ ਹਾਂ ਉਦੋਂ।